ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਮਜ਼ੇਦਾਰ mango shake. ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ ਤੇ ਇਸ ਤਰ੍ਹਾਂ ਦੇ ਸ਼ੇਕ ਪੀਣਾ ਸਭ ਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ ਤੇ mango shake ਨੂੰ ਬਣਾਉਣਾ ਤੇ ਸਭ ਤੋਂ ਜ਼ਿਆਦਾ ਆਸਾਨ ਹੁੰਦਾ ਹੈ। ਅੰਬ ਦਾ ਸ਼ੇਕ ਬਣਾਉਣ ਵਾਸਤੇ ਇੱਥੇ ਮੈਂ ਅੰਬ ਲੈ ਲਏ ਨੇ। ਸਭ ਤੋਂ ਪਹਿਲਾਂ ਆਪਾਂ ਅੰਬ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਅੰਬ ਦਾ ਆਪਾਂ ਪਤਲਾ ਪਤਲਾ ਜਿਹਾ ਛਿਲਕਾ ਹਟਾ ਦੇਣਾ ਹੈ। ਇੱਕ ਅੰਬ ਦੇ ਨਾਲ 3 ਗਲਾਸ ਆਰਾਮ ਨਾਲ mango shake ਬਣ ਜਾਂਦਾ। ਤੁਸੀਂ ਜੇਕਰ ਮੇਰੇ ਚੈਨਲ ਤੇ ਇਹ ਵੀਡੀਓ ਪਹਿਲੀ ਵਾਰ ਦੇਖਦੇ ਪਏ ਜੇ ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਇਸ ਦੇ ਨਾਲ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇਗੀ। ਅੰਬ ਨੂੰ ਆਪਾਂ ਛਿੱਲ ਕੇ ਤੇ ਇਹਦਾ ਜੋ ਪਲਪ ਹੋਵੇਗਾ ਉਹਨੂੰ ਅਲੱਗ ਕਰ ਲਾਂਗੇ। ਜਦੋਂ ਵੀ ਤੁਸੀਂ mango shake ਵਾਸਤੇ ਅੰਬ ਲਓ ਤੇ ਅੰਬ ਬਿਲਕੁਲ ਇਸੇ ਤਰੀਕੇ ਦੇ ਪੱਕੇ ਹੋਏ ਹੋਣੇ ਚਾਹੀਦੇ ਨੇ। ਇਹਨਾਂ ਅੰਬਾਂ ਦੇ ਵਿੱਚ ਬਿਲਕੁਲ ਵੀ ਰੇਸ਼ੇ ਨਹੀਂ ਹੁੰਦੇ ਤੇ ਇਹਨਾਂ ਦਾ ਜੋ mango shake ਹੈ ਬਹੁਤ ਹੀ ਜ਼ਿਆਦਾ ਟੇਸਟੀ ਤੇ ਵਧੀਆ ਬਣਦਾ ਹੈ। ਅੰਬ ਦਾ ਪਲਪ ਜੋ ਹੈ ਇਹਦੇ ਆਪਾਂ ਥੋੜ੍ਹੇ ਟੁਕੜੇ ਛੋਟੇ ਬਣਾ ਲਾਂਗੇ। ਇਹਦੇ ਨਾਲ ਆਪਾਂ ਨੂੰ ਗ੍ਰਾਈਂਡ ਕਰਨ ਦੇ ਵਿੱਚ ਦਿੱਕਤ ਨਹੀਂ ਆਵੇਗੀ, ਆਸਾਨੀ ਨਾਲ ਆਪਾਂ ਇਹਨੂੰ ਇੱਕਸਾਰ ਗ੍ਰਾਈਂਡ ਕਰ ਸਕਦੇ ਹਾਂ। ਮੈਂ ਇੱਥੇ ਇੱਕ ਹੀ ਅੰਬ ਦੀ ਵਰਤੋਂ ਕਰਕੇ mango shake ਬਣਾਵਾਂਗੀ। ਸਾਰੇ ਹੀ ਅੰਬ ਦੇ ਮੈਂ ਛੋਟੇ-ਛੋਟੇ ਟੁਕੜੇ ਕਰ ਲਏ ਹੋਏ ਨੇ ਤੇ ਹੁਣ ਇੱਥੇ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਅੰਬ ਦੀ ਤਸੀਰ ਆਪਾਂ ਨੂੰ ਪਤਾ ਹੈ ਕਿ ਗਰਮ ਹੁੰਦੀ ਆ। ਜੇਕਰ ਤੁਸੀਂ ਅੰਬ ਨੂੰ ਇਸ ਤਰੀਕੇ ਨਾਲ ਨਹੀਂ ਪੀਣਾ ਚਾਹੁੰਦੇ, ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਕਤੀਰਾ ਗੂੰਦ ਭਿਉਂ ਕੇ ਤੇ ਉਹਨੂੰ ਪਾ ਸਕਦੇ ਜੇ, ਜਾਂ ਫਿਰ ਤੁਸੀਂ ਇਹ ਜੋ ਸਬਜ਼ਾ ਸੀਡਸ ਹੁੰਦੇ ਨੇ ਇਹਨਾਂ ਦੀ ਵਰਤੋਂ ਕਰ ਸਕਦੇ ਜੇ। ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣਗੇ। ਇਹ ਕਤੀਰਾ ਗੂੰਦ ਨਾਲੋਂ ਵੀ ਜ਼ਿਆਦਾ ਠੰਡੇ ਹੁੰਦੇ ਨੇ। ਇਹਨਾਂ ਨੂੰ ਤੁਸੀਂ 15 ਮਿੰਟ ਪਹਿਲਾਂ ਭਿਉਂ ਦੋਗੇ ਤੇ ਇਹ ਚੰਗੀ ਤਰ੍ਹਾਂ ਫੁੱਲ ਜਾਂਦੇ ਨੇ। ਇੱਕ ਚਮਚ ਤੁਸੀਂ ਇਹਦਾ mango shake ਜਾਂ ਕਿਸੇ ਵੀ ਸ਼ਰਬਤ ਦੇ ਵਿੱਚ ਪਾ ਸਕਦੇ ਜੇ। ਇਹ ਦੋਨੋਂ ਹੀ ਬਹੁਤ ਜ਼ਿਆਦਾ ਠੰਡੇ ਹੁੰਦੇ ਨੇ ਤੇ ਜੋ ਸਬਜ਼ਾ ਸੀਡਸ ਨੇ ਇਹਨਾਂ ਦੇ ਨਾਲ ਸਾਨੂੰ ਪਸੀਨਾ ਵੀ ਬਹੁਤ ਘੱਟ ਆਉਂਦਾ ਏ। ਹੁਣ mango shake ਬਣਾਉਣ ਵਾਸਤੇ ਇੱਥੇ ਮੈਂ 1 ਕੱਪ ਦੁੱਧ ਲੈ ਲਿਆ ਏ। ਥੋੜ੍ਹੀ ਜਿਹੀ ਮੈਂ ਬਰਫ਼ ਦੇ ਟੁਕੜੇ ਵੀ ਲੈ ਲਏ ਹੋਏ ਨੇ ਤੇ ਆਪਾਂ ਬਣਾਉਣਾ ਸ਼ੁਰੂ ਕਰ ਦਿੰਨੇ ਆ। ਦੁੱਧ ਮੇਰੇ ਕੋਲ ਇੱਕਦਮ ਠੰਡਾ ਸੀ, ਇਸ ਕਰਕੇ ਮੈਂ ਬਰਫ਼ ਦੀ ਵਰਤੋਂ ਨਹੀਂ ਕੀਤੀ। ਜੇਕਰ ਤੁਹਾਡੇ ਕੋਲ ਦੁੱਧ ਠੰਡਾ ਨਾ ਹੋਵੇ, ਤੁਸੀਂ ਨਾਲ ਹੀ ਇਹਦੇ ਵਿੱਚ ਥੋੜ੍ਹੀ ਜਿਹੀ ਬਰਫ਼ ਐਡ ਕਰ ਦਿਓ। mango shake ਪੀਣ ਦੇ ਵਿੱਚ ਜ਼ਿਆਦਾ ਮਜ਼ਾ ਆਵੇਗਾ, ਕਿਉਂਕਿ ਕੋਈ ਵੀ ਸ਼ੇਕ ਹੋਵੇ ਜਾਂ ਕੋਈ ਵੀ ਸ਼ਰਬਤ ਆਪਾਂ ਬਣਾਉਂਦੇ ਪਏ ਹਾਂ, ਗਰਮੀਆਂ ਦਾ ਮੌਸਮ ਹੋਵੇ ਤੇ ਉਹ ਠੰਡਾ ਠੰਡਾ ਹੋਵੇ ਤਾਂ ਹੀ ਪੀਣ ਦਾ ਮਜ਼ਾ ਆਉਂਦਾ ਹੈ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਖੰਡ ਵੀ ਪਾਵਾਂਗੇ। ਖੰਡ ਇਹਦੇ ਵਿੱਚ ਮੈਂ ਕੇਵਲ 2 ਚਮਚ ਹੀ ਪਾਏ ਨੇ, ਬਾਕੀ ਤੁਸੀਂ ਆਪਣੇ ਸਵਾਦ ਅਨੁਸਾਰ ਵੱਧ ਘੱਟ ਕਰਕੇ ਲੈ ਸਕਦੇ ਜੇ। ਪਰ ਅੰਬ ਪਹਿਲਾਂ ਤੋਂ ਹੀ ਕਾਫੀ ਜ਼ਿਆਦਾ ਮਿੱਠੇ ਹੁੰਦੇ ਨੇ, ਇਹਦੇ ਵਿੱਚ ਜ਼ਿਆਦਾ ਖੰਡ ਦੀ ਜ਼ਰੂਰਤ ਨਹੀਂ ਹੁੰਦੀ।
ਢੱਕਣ ਬੰਦ ਕਰਕੇ ਤੇ ਇਹਨੂੰ ਆਪਾਂ ਇੱਕ ਵਾਰ ਗ੍ਰਾਈਂਡ ਕਰ ਲੈਂਦੇ ਹਾਂ। ਜੇਕਰ ਤੁਸੀਂ mango shake ਨੂੰ ਹੋਰ ਜ਼ਿਆਦਾ ਟੇਸਟੀ ਬਣਾਉਣਾ ਚਾਹੁੰਦੇ ਜੇ, ਤੁਸੀਂ ਆਪਣੀ ਪਸੰਦ ਦੇ ਕੋਈ ਵੀ ਡਰਾਈ ਫਰੂਟ ਇਹਦੇ ਵਿੱਚ ਪਾ ਸਕਦੇ ਜੇ, ਜਾਂ ਫਿਰ ਤੁਸੀਂ ਇਹਦੇ ਵਿੱਚ ਟੂਟੀ ਫਰੂਟੀ ਦੀ ਵਰਤੋਂ ਵੀ ਕਰ ਸਕਦੇ ਜੇ। ਉਹਦੇ ਨਾਲ ਬੱਚੇ ਬਹੁਤ ਖੁਸ਼ ਹੋ ਕੇ mango shake ਪੀਂਦੇ ਨੇ। ਆਪਾਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਹੋਇਆ ਹੈ ਤੇ ਇੱਕ ਵਾਰ ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਦੀ ਹਾਂ ਕਿੰਨਾ ਵਧੀਆ mango shake ਆਪਾਂ ਘਰ ਵਿੱਚ ਬਹੁਤ ਹੀ ਆਸਾਨੀ ਨਾਲ ਤਿਆਰ ਕਰ ਲਿਆ ਹੈ। ਬਹੁਤ ਹੀ ਘੱਟ ਸਮੇਂ ਦੇ ਵਿੱਚ, 5 ਮਿੰਟ ਜਿੰਨਾ ਸਮਾਂ ਵੀ ਨਹੀਂ ਲੱਗਦਾ ਇਹ mango shake ਬਣਾਉਣ ਵਾਸਤੇ। ਹੁਣ ਆਪਾਂ ਇਹਨੂੰ ਕਰ ਦੇਵਾਂਗੇ ਸਰਵ। ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨੂੰ ਸਰਵ ਕਰ ਸਕਦੇ ਜੇ। ਮੈਂ ਟੋਟਲ 3 ਗਲਾਸ mango shake ਦੇ ਤਿਆਰ ਕੀਤੇ ਨੇ। ਇੱਕ ਅੰਬ ਸੀ, 1 ਕੱਪ ਦੁੱਧ ਤੇ ਨਾਲ ਹੀ ਉਹਦੇ ਵਿੱਚ 2 ਚਮਚ ਜਿੰਨੀ ਆਪਾਂ ਖੰਡ ਪਾਈ ਸੀ ਤੇ ਇੰਨੇ ਦੇ ਨਾਲ 3 ਗਲਾਸ mango shake ਆਰਾਮ ਨਾਲ ਤਿਆਰ ਹੋ ਗਿਆ ਹੈ। ਤੁਸੀਂ ਇਸ ਤਰੀਕੇ ਦੇ ਨਾਲ mango shake ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗਾ। ਵੈਸੇ ਤਾਂ mango shake ਨੂੰ ਆਪਾਂ ਇਸੇ ਤਰੀਕੇ ਨਾਲ ਹੀ ਪੀ ਸਕਦੇ ਹਾਂ, ਕਿਉਂਕਿ mango shake ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ ਤੇ mango ਹਰ ਇੱਕ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੇ ਨੇ। ਪਰ ਇੱਕ ਵਧੀਆ ਜਿਹੀ ਲੁੱਕ ਦੇਣ ਵਾਸਤੇ ਮੈਂ ਇਹਦੇ ਉੱਤੇ ਕੁਛ ਡਰਾਈ ਫਰੂਟ ਪਾ ਦਾਂਗੀ, ਜਿਹਦੇ ਵਿੱਚ ਮੈਂ ਬਦਾਮ, ਕਾਜੂ ਤੇ ਪਿਸਤਾ ਲਏ ਨੇ, ਜਿਨ੍ਹਾਂ ਨੂੰ ਬਿਲਕੁਲ ਬਰੀਕ ਕੱਟ ਕੇ ਲੈ ਲਿਆ ਹੋਇਆ ਹੈ। ਬਹੁਤ ਹੀ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਆਪਾਂ ਇਸ mango shake ਦੇ ਉੱਪਰ ਇਹ ਡਰਾਈ ਫਰੂਟ ਪਾ ਦਾਂਗੇ। ਤੁਹਾਨੂੰ mango shake ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਆਪਣਾ ਕੀਮਤੀ ਜਿਹਾ ਸਮਾਂ ਕੱਢ ਕੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜਿਹੀ ਮਜ਼ੇਦਾਰ ਵੀਡੀਓ ਦੇ ਨਾਲ।